ਸਿਡਨੀ ਇੰਟਰਨੈਸ਼ਨਲ ਟੂਰਨਾਮੈਂਟ ਦੇ ਪਹਿਲੇ ਦੌਰ 'ਚ ਹੀ ਗਲੈਮਰਸ ਗਰਲਸ ਦੀ ਟੱਕਰ ਵੇਖਣ ਨੂੰ ਮਿਲੀ। ਪਹਿਲੇ ਦੌਰ ਦੇ ਮੁਕਾਬਲੇ 'ਚ ਸਪੇਨ ਦੀ Garbine Muguruza ਅਤੇ ਪੋਲੈਂਡ ਦੀ ਐਗਨਿਸਕਾ Radwanska ਵਿਚਾਲੇ ਟੱਕਰ ਹੋਈ। ਇਸ ਮੁਕਾਬਲੇ 'ਚ ਮੁਗਰੂਜ਼ਾ ਨੇ ਬਾਜ਼ੀ ਮਾਰੀ। ਮੁਗਰੂਜ਼ਾ ਫਿਲਹਾਲ ਵਿਸ਼ਵ ਰੈਂਕਿੰਗ 'ਚ ਚੌਵੀਵੇਂ ਸਥਾਨ ਤੇ ਕਾਬਜ਼ ਹੈ, ਜਦਕਿ Radwanska ਨੂੰ ਹਾਸਲ ਹੈ ਛੇਵਾਂ ਸਥਾਨ। ਤਿੰਨ ਸੈੱਟ ਤੱਕ ਚੱਲੇ ਮੁਕਾਬਲੇ 'ਚ ਮੁਗਰੂਜ਼ਾ ਨੇ ਤਿੰਨ ਛੇ, ਸੱਤ ਛੇ, ਛੇ ਦੋ ਦੇ ਫਰਕ ਨਾਲ ਬਾਜ਼ੀ ਮਾਰੀ। ਮੁਗਰੂਜ਼ਾ ਅਤੇ Radwanska ਵਿਚਾਲੇ ਜ਼ਬਰਦਸਤ ਟੱਕਰ ਵੇਖਣ ਨੂੰ ਮਿਲੀ। ਪਹਿਲੇ ਸੈੱਟ 'ਚ Radwanska ਨੇ ਛੇ ਤਿੰਨ ਦੇ ਫਰਕ ਨਾਲ ਜਿੱਤ ਦਰਜ ਕੀਤੀ, ਪਰ ਫਿਰ ਮੁਗਰੂਜ਼ਾ ਨੇ ਮੁਕਾਬਲੇ 'ਚ ਵਾਪਸੀ ਕੀਤੀ ਅਤੇ ਦੂਜਾ ਸੈੱਟ ਆਪਣੇ ਨਾਮ ਕੀਤਾ। ਤੀਜੇ ਸੈੱਟ 'ਚ ਮੁਗਰੂਜ਼ਾ ਨੇ ਦਮਦਾਰ ਖੇਡ ਵਿਖਾਈ ਅਤੇ ਆਸਾਨੀ ਨਾਲ ਸੈੱਟ ਜਿੱਤ ਮੁਕਾਬਲਾ ਆਪਣੇ ਨਾਂ ਕਰ ਲਿਆ। ਮੁਕਾਬਲਾ ਹਾਰਨ ਤੋਂ ਬਾਅਦ Radwanska ਨੇ ਮੁਗਰੂਜ਼ਾ ਦੇ ਖੇਡ ਦੀ ਤਾਰੀਫ ਕੀਤੀ ਅਤੇ ਕਿਹਾ ਕਿ ਮੁਗਰੂਜ਼ਾ ਦੀ ਖੇਡ ਦਮਦਾਰ ਸੀ।